ਪੰਜਾਬ ਸਰਕਾਰ ਦਾ ਕਾਗਜ਼ ਵਾਇਰਲ ਹੋ ਰਿਹਾ ਹੈ। 27 ਮਈ ਨੂੰ ਸਰਕਾਰ ਨੇ 1000 ਕਰੋੜ ਰੁਪਈਆ ਲੋਨ ਲਿਆ। ਇਹ ਬਿਲਕੁਲ ਸਰਕਾਰ ਨੇ ਜਾਣ ਬੂਝ ਕੇ ਇਹਨੂੰ ਵਾਇਰਲ ਕਰਾਇਆ, ਇਹ ਇੰਪ੍ਰੈਸ਼ਨ ਦੇਣ ਵਾਸਤੇ ਕਿ ਇਸ ਨਿਕੰਮੀ ਸਰਕਾਰ ਨੇ ਸਿਰਫ 2 ਮਹੀਨੇ 'ਚ 1000 ਕਰੋੜ ਦਾ ਹੀ ਲੋਨ ਚੁੱਕਿਆ, ਜਦਕਿ ਇਹ ਬਿਲਕੁਲ ਗਲਤ ਹੈ। ਜਦੋਂ ਮੈਂ ਤੱਥਾਂ ਦੀ ਪੜਤਾਲ ਕੀਤੀ, ਮੈਨੂੰ ਪਤਾ ਚੱਲਿਆ ਵੀ ਇਹ ਸਰਕਾਰ ਅਪ੍ਰੈਲ ਔਰ ਮਈ ਦੇ ਮਹੀਨੇ ਵਿੱਚ 11,200 ਕਰੋੜ ਰੁਪਏ ਦਾ ਕਰਜ਼ਾ ਲੈ ਚੁੱਕੀ ਹੈ। ਔਰ ਉਹਦਾ ਵੇਰਵਾ ਜਦੋਂ ਮੈਂ ਸਾਰੀ ਪੜਤਾਲ ਕੀਤੀ, 3 ਅਪ੍ਰੈਲ 2025 ਨੂੰ 3300 ਕਰੋੜ ਰੁਪਈਆ, 2000 ਕਰੋੜ 20 ਸਾਲ ਵਾਸਤੇ, 1300 ਕਰੋੜ 21 ਸਾਲ ਵਾਸਤੇ। 29 ਅਪ੍ਰੈਲ 2025 ਨੂੰ 2500 ਕਰੋੜ ਰੁਪਈਆ 18 ਸਾਲ ਵਾਸਤੇ। 6 ਮਈ 2025 ਨੂੰ 1500 ਕਰੋੜ ਰੁਪਈਆ 20 ਸਾਲਾਂ ਵਾਸਤੇ। 13 ਮਈ 2025 ਨੂੰ 3000 ਕਰੋੜ ਰੁਪਈਆ 20 ਸਾਲਾਂ ਵਾਸਤੇ। 27 ਮਈ 2025 ਨੂੰ 1000 ਕਰੋੜ ਰੁਪਏ 21 ਸਾਲ ਵਾਸਤੇ। ਇਹ 1000 ਕਰੋੜ ਰੁਪਏ ਵਾਲਾ ਸਰਕਾਰ ਨੇ ਵਾਇਰਲ ਜਾਣ ਕੇ ਕਰਾਇਆ ਹੈ ਵੀ ਲੋਕਾਂ 'ਚ ਇਹ ਇੰਪ੍ਰੈਸ਼ਨ ਜਾਏ ਵੀ ਅਸੀਂ ਸਿਰਫ 1000 ਕਰੋੜ ਹੀ ਕਰਜ਼ਾ ਲਿਆ। ਉਸ ਤੋਂ ਬਾਅਦ ਇਹ ਤਾਂ ਕਰਜ਼ਾ ਹੈਗਾ 11,200 ਕਰੋੜ ਰੁਪਈਆ ਅਪ੍ਰੈਲ ਔਰ ਮਈ 'ਚ। ਗੱਲ ਇੱਥੇ ਹੀ ਨਹੀਂ ਮੁੱਕਦੀ। 3 ਜੂਨ 2025 ਤੇ 6 ਜੂਨ 2025 ਨੂੰ ਸਰਕਾਰ, 3 ਜੂਨ ਨੂੰ 2000 ਕਰੋੜ ਰੁਪਈਏ ਤੇ 6 ਜੂਨ ਨੂੰ 1500 ਕਰੋੜ ਰੁਪਏ, ਜਿਹੜਾ ਕਰਜ਼ਾ ਇਹਨਾਂ ਨੇ ਪਹਿਲੇ ਚੁੱਕਿਆ ਸੀ ਪੰਜਾਬ ਨੇ, ਉਹਨੂੰ ਰੀਨਿਊ ਕਰਾਇਆ, ਰੀ ਇਸ਼ੂ ਕਰਾਇਆ ਅੱਗੇ ਫਿਰ 21-21 ਸਾਲਾਂ ਵਾਸਤੇ। ਸੋ ਮੇਰੇ ਮਿੱਤਰੋ, ਵੀਰੋ, ਪੰਜਾਬ ਸਰਕਾਰ ਦਾ ਖਜ਼ਾਨਾ ਬਿਲਕੁਲ ਖਾਲੀ ਹੋ ਚੁੱਕਿਆ ਹੈ। ਔਰ ਜਿੱਥੇ ਤੱਕ ਇਹਨਾਂ ਦੀ ਆਮਦਨ ਦੀ ਗੱਲ ਕਰੋ, ਇਹਨਾਂ ਦੇ ਅਪ੍ਰੈਲ ਦੇ ਵਿੱਚ ਜਿੰਨਾ ਟੋਟਲ ਰੈਵਨਿਊ ਆਇਆ ਹੈ, ਉਹ ਤਾਂ ਇਹਨਾਂ ਦੇ, ਜੇ ਅਗਰ ਉਹਨੂੰ ਮੈਂ ਜੋੜ ਵੀ ਲਵਾਂ, ਅਪ੍ਰੈਲ ਔਰ ਮਈ ਦਾ ਜੋੜ ਵੀ ਲਵਾਂ, ਮੈਂ 1000 ਕਰੋੜ ਵਧਾ ਵੀ ਲਵਾਂ, ਕਿਉਂਕਿ ਹਜੇ ਅਪ੍ਰੈਲ ਦਾ ਫਿਗਰ ਨਹੀਂ ਆਇਆ, ਕੋਈ ਲਗਭਗ 11,000 ਕਰੋੜ ਹੋਏਗਾ। ਇੰਨਾ ਇਹਨਾਂ ਕਰਜ਼ਾ ਚੁੱਕ ਲਿਆ। ਇਹਨਾਂ ਦਾ ਤੇ ਉਹ ਹਿਸਾਬ ਹੈ, ਆਪਾਂ ਤੇ ਕਹਾਵਤ ਸੁਣੀਦਾ ਸੀ ਨਾ ਵੀ ਆਮਦਨੀ ਅਠੰਨੀ ਤੇ ਖਰਚਾ ਰੁਪਈਆ। ਇਹਨਾਂ ਦੇ ਤੇ ਹੈਗਾ ਆਮਦਨੀ 25 ਪੈਸੇ ਤੇ ਖਰਚਾ 1.5 ਰੁਪਈਆ। ਉਹ ਖਰਚਾ 1.5 ਰੁਪਈਆ ਕਿਉਂ? 50 ਪੈਸੇ ਲਾ ਰਹੇ ਨੇ ਦਿੱਲੀ ਵਾਲਿਆਂ ਵਾਸਤੇ। ਕੋਈ OSD ਰੱਖ ਲਿਆ, ਕੋਈ ਚੇਅਰਮੈਨ ਰੱਖ ਲਿਆ, ਦਰਜਨ ਕੋਠੀਆਂ ਸੈਕਟਰ 39 ਨੂੰ ਦੇ ਦਿੱਤੀਆਂ।
ਉਹ ਸਾਰੇ ਖਰਚੇ ਵੀ 50 ਪੈਸੇ ਪੰਜਾਬ ਦੇ ਉੱਤੇ ਹੀ ਪੈ ਰਹੇ ਨੇ, ਜਾਂ ਅਰਵਿੰਦ ਕੇਜਰੀਵਾਲ ਤੇ ਦਿੱਲੀ ਵਾਲਿਆਂ ਦੀ ਮਸ਼ਹੂਰੀਆਂ, ਪੋਸਟਰ, ਉਹਨਾਂ ਦੀ ਸ਼ਕਲਾਂ ਲਾ ਕੇ ਵੱਡੇ ਵੱਡੇ ਬੋਰਡਾਂ ਤੇ ਖਰਚਾ ਹੋ ਰਿਹਾ ਹੈ। ਸੋ ਪੰਜਾਬ ਸਰਕਾਰ ਦਾ ਇਹ ਹਾਲ ਹੈ ਅੱਜ। ਸਾਡੇ ਮੁੱਖ ਮੰਤਰੀ ਸਾਹਿਬ ਬੜਾ ਕਹਿੰਦੇ ਸਨ, "ਹਰਾ ਪੈਨ, ਹਰਾ ਪੈਨ", ਪਰ ਅਫਸੋਸ ਦੀ ਗੱਲ ਇਹ ਵੇ ਕਿ ਉਹਨਾਂ ਖਜ਼ਾਨੇ ਦੀ ਚਾਬੀਆਂ ਵੀ ਤੇ ਹਰਾ ਪੈਨ ਵੀ ਇਹ ਦਿੱਲੀ ਵਾਲਿਆਂ ਦੀ ਗੋਜੀ ਪਾ ਤਾ, ਇਹ ਦਿੱਲੀ ਵਾਲੇ ਹੀ ਚਲਾ ਰਹੇ ਨੇ। ਜਿੱਥੇ ਤੱਕ ਕਹਿੰਦੇ ਨਾ ਮੁੱਖ ਮੰਤਰੀ ਸਾਹਿਬ ਬੜਾ ਵਿਕਾਸ ਹੋਇਆ, ਬੜਾ ਵਿਕਾਸ ਹੋਇਆ, ਅਪ੍ਰੈਲ ਦੇ ਮਹੀਨੇ ਦੇ ਵਿੱਚ ਕੈਪੀਟਲ ਐਕਸਪੈਂਡੀਚਰ, ਜਿਹਨੂੰ ਅਸੀਂ ਕਹਿੰਦੇ ਹਾਂ ਬੇਸਿਕ ਖਰਚਾ ਮੁੱਢਲੀ ਸਹੂਲਤਾਂ ਵਾਸਤੇ ਕਿਸੇ ਵੀ ਸੂਬੇ ਦੀ, ਸੜਕਾਂ ਬਣਾਉਣੀਆਂ, ਨਹਿਰਾਂ ਬਣਾਉਣੀਆਂ, ਸਿਰਫ 52 ਕਰੋੜ ਰੁਪਈਆ ਖਰਚ ਹੋਇਆ ਜੇ। ਹੁਣ 52 ਕਰੋੜ ਵਿੱਚ ਕਿੰਨੇ ਹਜ਼ਾਰ ਸੌ ਕਿਲੋਮੀਟਰ ਸੜਕ ਬਣ ਗਈ ਹੋਣੀ ਔਰ ਕਿੰਨੇ ਕੁ ਸੌ ਸਕੂਲ ਬਣ ਗਏ ਹੋਣੇ ਨੇ। ਸੋ ਪੰਜਾਬ ਦਾ ਖਜ਼ਾਨਾ ਇਹਨਾਂ ਬਿਲਕੁਲ ਤਲੀ ਲਾ ਛੱਡਿਆ। ਪੰਜਾਬ ਇੱਕ ਫਾਈਨੈਂਸ਼ੀਅਲ ਐਮਰਜੈਂਸੀ ਵੱਲ ਵਧ ਰਿਹਾ ਹੈ। ਉਹਦਾ ਸਬੂਤ ਇਹ ਹੈਗਾ ਕਿ ਇਹ ਨੋਟੀਫਿਕੇਸ਼ਨ ਹੈਗਾ ਜੀ, ਜਿਹੜਾ 3 ਦਿਨ ਪਹਿਲੇ ਜਾਰੀ ਕੀਤਾ ਚੀਫ ਸੈਕਟਰੀ ਨੇ, ਪ੍ਰਿੰਸੀਪਲ ਸੈਕਟਰੀ ਫਾਈਨਾਂਸ ਨੇ, ਸਾਰੇ ਡਿਸਟ੍ਰਿਕਟ ਟ੍ਰੈਜ਼ਰੀ ਨੂੰ ਵੀ ਸਾਰੇ ਜਿੰਨੇ ਪੈਸੇ ਪਏ ਨੇ, ਉਹ ਗਵਰਨਮੈਂਟ ਪਬਲਿਕ ਅਕਾਊਂਟ ਤੇ ਜਮ੍ਹਾਂ ਕਰਾਓ। ਜਿੱਥੇ ਤੱਕ ਮੇਰਾ ਆਪਣਾ ਮੈਨੂੰ ਲੱਗਦਾ ਹੈ ਕਿ ਸਰਕਾਰ ਕੋਲ ਜੂਨ ਵਿੱਚ ਤਨਖਾਹ ਦੇਣ ਜੋਗੇ ਵੀ ਪੈਸੇ ਨਹੀਂ ਹੋਣੇ, ਤਾਂ ਹੀ ਇਹਨਾਂ ਨੇ ਕਿਹਾ ਵੀ ਸਾਰਾ ਪੈਸਾ ਜਿਹੜਾ ਇੱਥੇ ਜਮ੍ਹਾਂ ਕਰਾਓ। ਸੋ ਸਰਕਾਰ ਦੀ ਮਾਲੀ ਹਾਲਤ ਬਹੁਤ ਖਰਾਬ ਹੋ ਚੁੱਕੀ ਹੈ, ਬਹੁਤ ਜ਼ਿਆਦਾ ਖਰਾਬ ਹੋ ਚੁੱਕੀ।